ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸੇਵਕ ਨੂੰ ਗੁਰਤਾ ਗੱਦੀ ਦਿੱਤੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਵੀ ਆਪਣੇ ਪੁੱਤਰਾਂ ਨੂੰ ਨਹੀਂ, ਸੇਵਕ ਨੂੰ, ਭਾਵੇਂ ਰਿਸ਼ਤਾ ਸੀ, ਸੇਵਕ ਨੂੰ ਸੇਵਾ ਵਿੱਚ ਜਿਹੜਾ ਪ੍ਰਵਾਨ ਹੋਇਆ ਹੈ ਉਹਨੂੰ ਗੁਰਤਾ ਗੱਦੀ ਬਖਸ਼ੀ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਪੁੱਤਰਾਂ ਨੂੰ ਤੇ ਵੱਡੇ ਦਮਾਦ ਨੂੰ ਇੱਕ ਪਾਸੇ ਕਰਕੇ ਸੇਵਾ ਵਿੱਚ ਨਿਪੁੰਨ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ। ਗੁਰੂ ਰਾਮਦਾਸ ਮਹਾਰਾਜ ਨੇ ਆਪਣੇ ਛੋਟੇ ਸੁਪੁੱਤਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੇਖੋ ਉਹਨਾਂ ਦੇ ਪੰਜ ਪੁੱਤਰ ਤੇ ਉਹਨਾਂ ਵਿੱਚੋਂ ਕਿਸੇ ਨੂੰ ਵੀ ਗੁਰਤਾ ਗੱਦੀ ਪ੍ਰਾਪਤ ਨਹੀਂ ਹੋਈ। ਭਾਵੇਂ ਦੋ ਉਹਨਾਂ ਦੇ ਜਿਹੜੇ ਪੁੱਤਰ ਸਨ ਉਹ ਪਰਲੋਕ ਗਮਨ ਕਰ ਚੁੱਕੇ ਸਨ, ਬਾਬਾ ਗੁਰਦਿੱਤਾ ਜੀ ਤੇ ਬਾਬਾ ਅਟਲ ਰਾਏ ਜੀ। ਤਿੰਨ ਮੌਜੂਦ ਸਨ, ਪਰ ਉਹਨਾਂ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਬਖਸ਼ੀ, ਧੰਨ ਸ਼੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ। ਤੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ ਜਦੋਂ ਸਮਾਂ ਆਇਆ ਆਪਣੇ ਛੋਟੇ ਸੁਪੁੱਤਰ ਧੰਨ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ ਹੈ। ਜਦੋਂ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜੇ ਤੇ ਉਹਨਾਂ ਨੇ ਬਾਈ ਸੌ ਘੋੜ ਸਵਾਰ ਆਪਣੇ ਪਾਸ ਰੱਖੇ ਸਨ ਔਰ ਜੰਗ ਭਾਵੇਂ ਕੋਈ ਨਹੀਂ ਕੀਤੀ, ਕਿਸੇ ਨਾਲ ਵੈਰ ਭਾਵਨਾ ਨਹੀਂ ਹੈ ਗੁਰੂ ਦੀ, ਫਿਰ ਵੀ ਤਿਆਰੀ ਪੂਰੀ ਹੈ। ਜਦੋਂ ਗੁਰੂ ਘਰ ਦੇ ਵਿਰੋਧੀ ਨੇ ਔਰੰਗਜ਼ੇਬ ਬਾਦਸ਼ਾਹ ਦੇ ਕੰਨ ਭਰੇ ਨੇ, ਕਿਉਂਕਿ ਸ਼ਾਹਜਹਾਨ ਤੋਂ ਬਾਅਦ ਔਰੰਗਜ਼ੇਬ ਰਾਜ ਗੱਦੀ ਤੇ ਬੈਠਾ, ਦਿੱਲੀ ਦੇ ਤਖਤ ਤੇ ਬੈਠਾ। ਕਹਿੰਦੇ ਨੇ ਕਿਸੇ ਦਾ ਸਕਾ ਨਹੀਂ ਸੀ ਔਰੰਗਜ਼ੇਬ। ਜਦੋਂ ਇਹ ਛੋਟਾ ਸੀ ਤੇ ਸਾਰਾ ਪਰਿਵਾਰ ਪੁਰਾਣੀ ਮਸਜਿਦ ਦੇ ਵਿੱਚ ਜਦੋਂ ਨਮਸਕਾਰ ਕਰਨ ਗਏ ਤੇ ਸਾਰੇ ਅੰਦਰ ਚਲੇ ਗਏ ਤੇ ਔਰੰਗਜ਼ੇਬ ਬਾਹਰ ਹੀ ਖੜਾ ਰਿਹਾ। ਸਜਦਾ ਕਰਕੇ ਆ ਕੇ ਸ਼ਾਹਜਹਾਨ ਨੇ ਪੁੱਛਿਆ ਵੀ ਪੁੱਤਰ ਤੂੰ ਅੰਦਰ ਕਿਉਂ ਨਹੀਂ ਆਇਆ? ਉਹ ਕਹਿਣ ਲੱਗਾ ਵੀ ਪਿਤਾ ਜੀ, ਦੇਖਣ ਨੂੰ ਲੱਗਦਾ ਹੈ ਕਿ ਇਹ ਜਿਹੜੀ ਮਸਜਿਦ ਹੈ ਹੁਣ ਵੀ ਗਿਰੀ ਤੇ ਕੱਲ੍ਹ ਵੀ ਗਿਰੀ, ਆਪਾਂ ਸਾਰੇ ਅੰਦਰ ਚਲੇ ਜਾਂਦੇ, ਮਸਜਿਦ ਗਿਰ ਜਾਂਦੀ, ਆਪਾਂ ਤੇ ਸਾਰਿਆਂ ਨੇ ਮਰ ਜਾਣਾ ਸੀ, ਫਿਰ ਰਾਜ ਗੱਦੀ ਤੇ ਕੌਣ ਬਹਿੰਦਾ? ਕੋਈ ਨਾ ਕੋਈ ਐਸਾ ਇੱਕ ਹੋਣਾ ਚਾਹੀਦਾ ਨਾ ਜਿਹੜਾ ਰਾਜ ਗੱਦੀ ਤੇ। ਛੋਟੀ ਉਮਰ ਤੋਂ ਹੀ ਇਹਦਾ ਸੁਪਨਾ ਸੀਗਾ।
ਉਹ ਸੁਪਨਾ ਇਹਨੇ ਪੂਰਾ ਕੀਤਾ, ਭਾਵੇਂ ਆਪਣਿਆਂ ਦੇ ਲਹੂ ਦੇ ਵਿੱਚ ਹੱਥ ਧੋ ਕੇ ਇਹਨੇ ਪੂਰਾ ਕੀਤਾ। ਪਿਤਾ ਨੂੰ ਕੈਦਖਾਨੇ ਵਿੱਚ ਪਾ ਲਿਆ, ਭੁੱਖਾ ਤਿਹਾਇਆ ਰੱਖ ਕੇ ਜਦੋਂ ਕੈਦੀ ਬਣਾਈ ਰੱਖਿਆ ਤੇ ਉੱਥੇ ਉਹਦੀ ਮੌਤ ਹੋ ਗਈ। ਇਸ ਤਰ੍ਹਾਂ ਔਰੰਗਜ਼ੇਬ ਜਿਹੜਾ ਇਹ ਬੜਾ ਕੱਟੜ ਬਾਦਸ਼ਾਹ ਜੀਗਾ, ਬੜਾ ਜ਼ੁਲਮੀ ਬਾਦਸ਼ਾਹ ਜੀ, ਇੱਥੋਂ ਤੱਕ ਕਿ ਰੱਬ ਦੇ ਪਿਆਰਿਆਂ ਉੱਤੇ ਵੀ ਜ਼ੁਲਮ ਕਰਦਾ ਸੀ। ਕਿਸੇ ਨੇ ਆਖਿਆ ਕਿ ਇਸ ਤਰ੍ਹਾਂ ਵਾ ਕਿ ਬਾਈ ਸੌ ਘੋੜ ਸਵਾਰ ਤੇ ਇਹਨਾਂ ਨੂੰ ਸੱਦ ਕੇ ਦਿੱਲੀ ਕਹਿਣਾ ਚਾਹੀਦਾ ਹੈ ਕਿ ਤੁਸੀਂ ਜੇ ਫਕੀਰ ਹੋ, ਗੁਰੂ ਹੋ, ਗੁਰੂ ਬਣ ਕੇ ਰਹੋ, ਫਕੀਰਾਂ ਵਾਲਾ ਵੇਸ ਧਾਰਨ ਕਰੋ, ਸਾਧੂਆਂ ਵਾਲਾ ਵੇਸ ਧਾਰਨ ਕਰੋ, ਰਾਜੇ ਮਹਾਰਾਜੇ ਬਣਨ ਦੀ ਲੋੜ ਨਹੀਂ ਹੈ। ਤੇ ਨਾਲੇ ਦਿੱਲੀ ਦਰਬਾਰ ਵਿੱਚ ਸੱਦ ਕੇ ਇਹਨਾਂ ਨੂੰ ਹਦਾਇਤਾਂ ਦਿਓ। ਜਦੋਂ ਸੱਦਾ ਗਿਆ ਤੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਵੀ ਅਸੀਂ ਤਾਂ ਉਹਦੇ ਮੱਥੇ ਨਹੀਂ ਲੱਗਣਾ, ਜੇ ਜੰਗ ਦੇ ਮੈਦਾਨ ਵਿੱਚ ਜਾਣਾ ਪਿਆ ਤੇ ਜ਼ਰੂਰ ਜਾਵਾਂਗੇ। ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਦੀ ਗੱਲ ਸੁਣ ਕੇ ਕਈ ਕਹਿਣ ਲੱਗੇ, ਨਾ ਐਸਾ ਨਾ ਕਰਿਓ, ਬਾਦਸ਼ਾਹ ਬੜਾ ਕੱਟੜ ਹੈ। ਅਖੀਰ ਫੈਸਲਾ ਹੋਇਆ ਕਿ ਬਾਬਾ ਰਾਮ ਰਾਏ ਨੂੰ ਭੇਜ ਦਿਓ। ਉਹਨਾਂ ਨੇ ਕਈ ਸ਼ਕਤੀਆਂ ਵਿਖਾਈਆਂ, ਔਰੰਗਜ਼ੇਬ ਪ੍ਰਭਾਵਿਤ ਹੋ ਗਿਆ। ਅਖੀਰ ਕਾਜੀ ਮਲਾਣਿਆਂ ਨੇ ਪੁੱਛਿਆ ਵੀ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ, ਉਹਦੇ ਅਰਥ ਪੁੱਛੋ। ਇੱਥੇ ਫਿਰ ਬਾਬਾ ਰਾਮ ਰਾਏ ਜੀ ਥਿੜਕ ਗਏ, ਮੁਸਲਮਾਨ ਦੀ ਜਗ੍ਹਾ ਬੇਈਮਾਨ ਕਹਿ ਦਿੱਤਾ। ਆਖਿਆ ਲਿਖਾਰੀ ਤੋਂ ਗਲਤੀ ਹੋ ਗਈ, ਅਸਲ ਵਿੱਚ ਮਿੱਟੀ ਬੇਈਮਾਨ ਕੀ ਹੈ। ਦਿੱਲੀ ਦੀ ਸੰਗਤ ਨੂੰ ਪਤਾ ਲੱਗਾ, ਇਤਰਾਜ਼ ਕੀਤਾ, ਪੱਤਰ ਲਿਖਿਆ ਗੁਰੂ ਨੂੰ। ਤੇ ਜਦੋਂ ਗੁਰੂ ਨੇ ਪੱਤਰ ਪੜ੍ਹਿਆ, ਉਹਨਾਂ ਨੇ ਸੰਦੇਸ਼ਾ ਪਹੁੰਚਾ ਦਿੱਤਾ ਵੀ ਸਾਡੇ ਮੱਥੇ ਨਾ ਲੱਗੀਂ, ਭਾਵੇਂ ਰਿਸ਼ਤੇ ਵਿੱਚ ਤੂੰ ਸਾਡਾ ਪੁੱਤਰ, ਪਰ ਅੱਜ ਤੋਂ ਬਾਅਦ ਤੇਰੇ ਨਾਲ ਕੋਈ ਰਿਸ਼ਤਾ ਨਹੀਂ, ਜਿੱਧਰ ਤੇਰਾ ਮੂੰਹ ਹੈ ਉੱਧਰ ਹੀ ਚਲੇ ਜਾ। ਭਾਵ ਤੂੰ ਬਾਦਸ਼ਾਹ ਦੀ ਖੁਸ਼ਾਮਦ ਕਰਨ ਲੱਗ ਪਿਆ ਤੇ ਹੁਣ ਬਾਦਸ਼ਾਹ ਦੇ ਕੋਲ ਰਹੋ। ਜਦੋਂ ਰਾਮ ਰਾਏ ਨੇ ਸਾਰੀ ਗੱਲ ਦੱਸੀ ਤੇ ਉਸ ਵੇਲੇ ਔਰੰਗਜ਼ੇਬ ਨੇ ਦੂਣ ਰਿਆਸਤ ਵਿੱਚ ਸੱਤ ਪਿੰਡਾਂ ਦੀ ਜਗੀਰ ਦੇ ਕੇ ਬਾਬਾ ਰਾਮ ਰਾਏ ਨੂੰ ਉੱਥੇ ਵਸਾ ਦਿੱਤਾ। ਉੱਥੇ ਉਹਨਾਂ ਦਾ ਅੰਤ ਹੋਇਆ, ਦੇਹੁਰਾ ਬਣਿਆ ਤੇ ਦੂਣ ਤੋਂ ਬਦਲ ਕੇ ਨਾਂ ਦੇਹਰਾ ਦੂਨ ਹੋ ਗਿਆ ਤੇ ਅੱਜ ਦੇ ਸਮੇਂ ਵਿੱਚ ਦੇਹਰਾਦੂਨ ਹੈ। ਛੋਟੇ ਪੁੱਤਰ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਲਾਇਕ ਜਾਣ ਕੇ, ਕਿਉਂਕਿ ਤਖਤ ਰਾਜਾ ਸੋ ਬਹਿ ਜੋ ਤਖਤੇ ਲਾਇਕ ਹੋਈ, ਗੁਰਤਾ ਗੱਦੀ ਬਖਸ਼ੀ। ਗੁਰਤਾ ਕਾਲ ਵਿੱਚ ਜੋ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਇਆ, ਨਿਹਾਲ ਹੋ ਕੇ ਗਿਆ।
ਜੇ ਜਸਵੰਤ ਰਾਏ ਆਇਆ, ਭਾਵੇਂ ਚੋਰੀ ਕਰਨ ਦੇ ਇਰਾਦੇ ਨਾਲ ਆਇਆ, ਮੱਥਾ ਟੇਕਣ ਲੱਗਾ, ਗੁਰੂ ਨੇ ਪੰਕਤੀਆਂ ਪੜ੍ਹ ਕੇ ਸੁਣਾਈਆਂ, ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਭੁੱਬਾਂ ਮਾਰ ਕੇ ਰੋ ਪਿਆ, ਆਖਿਆ ਆਪਣੇ ਜੀਵਨ ਨੂੰ ਸਵਾਰ ਲੈ, ਕਿਉਂ ਇੰਨੀਆਂ ਝੂਠੀਆਂ ਆਦਤਾਂ ਵਿੱਚ ਜਕੜਿਆ ਹੋਇਆ। ਗੁਰੂ ਜੀ ਨੇ ਰਹਿਮਤ ਕੀਤੀ, ਉਹਨੇ ਆਪਣਾ ਜੀਵਨ ਸੋਹਣਾ ਬਣਾ ਲਿਆ।